ਜੀ ਮੇਰਾ ਨਾਂ ਕਵਲਜੀਤ ਸਿੰਘ ਹੈ, ਪਿੰਡ ਪੱਧਰੀ ਦੇ ਰਹਿਣ ਵਾਲੇ ਜੀ। ਤੇ ਮੇਰਾ ਮਾਸੀ ਜੀ ਦਾ ਲੜਕਾ ਦਿਲਬਾਗ ਸਿੰਘ ਤੇ ਮੇਰਾ ਉਹਨਾਂ ਦਾ ਜੀਜਾ ਜੀ ਸੁਖਵੰਤ ਸਿੰਘ ਮ- ਮਲੰਗ ਸ਼ਾਹ ਵਾਲੇ ਤੋਂ ਰਹਿਣ ਵਾਲੇ ਜੀ। ਤੇ ਇਹ ਦੋਨੇ ਜਾਣੇ ਜੀ ਇੱਥੇ ਕੋਈ ਕੰਮ ਆਏ ਸੀ ਜੀਰੇ ਸ਼ਹਿਰ ਦੇ ਵਿੱਚ, ਕਚਹਿਰੀਆਂ ਦੇ ਵਿੱਚ, ਤੇ ਰਸਤੇ ਦੇ ਵਿੱਚ ਆਉਂਦਿਆਂ ਇਹਨਾਂ ਨਾਲ ਗੱਡੀ ਦੇ ਨਾਲ ਮੰਨ ਲਓ ਕਿ ਟੱਕਰ ਹੋਈ ਮੋਟਰਸਾਈਕਲ ਦੀ, ਤੇ ਇੱਕ ਦੀ ਦਿਲਬਾਗ ਸਿੰਘ ਦੀ ਉੱਥੇ ਮੌਕੇ ਤੇ ਮੌਤ ਹੋ ਗਈ, ਤੇ ਜਿਹੜਾ ਸੁਖਵੰਤ ਸਿੰਘ ਜੀ ਉਹਨਾਂ ਨੂੰ ਜੀਰੇ ਲਿਆਂਦਾ ਗਿਆ ਜੀ। ਤੇ ਜੀਰੇ ਲਿਆਣ ਕੇ ਅਸੀਂ ਦੇਖਿਆ ਵੀ ਇੱਥੇ ਉਹਨਾਂ ਦੇ ਵੀ ਆਣ ਕੇ ਇੱਥੇ ਮਤਲਬ ਆਕਸੀਜਨ ਲਾਈ, ਪਰ ਨਹੀਂ, ਉਹ ਵੀ ਬਚ ਨਹੀਂ ਸਕੇ, ਉਹਨਾਂ ਦੀ ਮੌਤ ਹੋ ਗਈ। ਪਰ ਫਰਿੱਜਾਂ ਜਦੋਂ ਇੱਥੇ ਲਾ ਕੇ ਜਾਣੀਆਂ ਲਾਸ਼ਾਂ ਰਾਤ ਨੂੰ, ਤੇ ਅਸੀਂ ਇਹਨਾਂ ਨੂੰ ਪੁੱਛਿਆ ਮੁਲਾਜ਼ਮਾਂ ਨੂੰ, ਫਰਿੱਜਾਂ ਚੱਲਦੀਆਂ ਜੀ? ਕਹਿੰਦੇ ਫਰਿੱਜਾਂ ਚੱਲਦੀਆਂ, ਇੱਥੇ ਲਾ ਕੇ ਜਾਓ ਲਾਸ਼ਾਂ, ਕੋਈ ਗੱਲ ਨਹੀਂ। ਤੇ ਅਸੀਂ ਲਾ ਦਿੱਤੀਆਂ ਰਾਤ ਨੂੰ ਲਾਸ਼ਾਂ, ਖੁਦ ਸਾਫ਼ ਸਫਾਈ ਕਰਕੇ ਅਸੀਂ ਆਪ ਤੇ ਮੰਨ ਲਓ ਕਿ ਲਾਸ਼ਾਂ ਲਾਈਆਂ ਫਰਿ- ਫਰਿੱਜਾਂ ਦੇ ਵਿੱਚ। ਪਰ ਸੁਬਾਹ ਆਣ ਕੇ ਦੇਖਿਆ ਜੀ ਅਸੀਂ, ਫਰਿੱਜਾਂ ਸਾਰੀਆਂ ਬੰਦ ਆ ਤੇ ਲਾਸ਼ਾਂ ਸਾਡੀਆਂ ਖਰਾਬ ਹੋ ਚੁੱਕੀਆਂ ਜੀ ਉਹਨਾਂ ਦੀਆਂ, ਤੇ ਬਹੁਤ ਮੁ- ਮਤਲਬ ਕਿ ਮੁਸ਼ਕ ਮਾਰ ਰਹੀਆਂ ਲਾਸ਼ਾਂ ਉਹਨਾਂ ਦੀਆਂ।
ਪ੍ਰਸ਼ਾਸਨ ਤੋਂ ਕੀ ਮੰਗ?
ਪ੍ਰਸ਼ਾਸਨ ਤੋਂ ਮੰਗ ਜੇ ਕਰਦੇ ਆ ਜੀ ਇਹਨਾਂ ਤੇ ਕਾ- ਕਾਰਵਾਈ ਹੋਵੇ ਜੀ ਸਖਤ ਤੋਂ ਸਖਤ।
ਮੈਂ ਹਾਂ ਪ੍ਰਦੀਪ ਸਿੰਘ, ਸਾਬਕਾ ਸਰਪੰਚ ਪਿੰਡ ਪੱਧਰੀ। ਸਾਡੇ ਜੀ ਕੱਲ ਅਚਾਨਕ ਐਕਸੀਡੈਂਟ ਹੋਇਆ, ਜਿਹਦੇ ਵਿੱਚ ਦੋ ਨੌਜਵਾਨਾਂ ਦੀ ਮੌਤ ਹੋ ਗਈ। ਇੱਕ ਦਾ ਨਾਂ ਦਿਲਬਾਗ ਸਿੰਘ ਆ, ਦੂਜੇ ਨਾਂ ਸੁਖਵੰਤ ਸਿੰਘ ਆ। ਜਿਹੜਾ ਦਿਲਬਾਗ ਸਿੰਘ ਪਿੰਡ ਪੱਧਰੀ ਦਾ, ਸੁਖਵੰਤ ਸਿੰਘ ਮਲੰਗ ਸ਼ਾਹ ਵਾਲੇ ਦਾ ਜੀ। ਉਹ ਦੋ ਲਾਸ਼ਾਂ ਹੀ ਕੱਲ ਸ਼ਾਮੀ ਰਾਤ ਦੇ ਅੱਠ ਨੌਂ ਵਜੇ ਅਸੀਂ ਕਰੀਬ ਜੀਰੇ ਹਸਪੀਟਲ ਚ ਲਿਆਂਦੀਆਂ ਗਈਆਂ, ਤੇ ਡਾਕਟਰ ਸਾਹਿਬ ਨੂੰ, ਸਾਰੇ ਸਟਾਫ ਨੂੰ ਮਿਲੇ ਤੇ ਉਹਨਾਂ ਨੂੰ ਫਰਿੱਜਾਂ ਦੀ ਮੰਗ ਕੀਤੀ ਵੀ ਸਾਡੀਆਂ ਲਾਸ਼ਾਂ ਜਿਹੜੀਆਂ ਸਾਨੂੰ ਫਰਿੱਜਾਂ ਦੇ ਵਿੱਚ ਲਾਈਆਂ ਜਾਣ ਜਾਂ ਅਸੀਂ ਆਪਦੇ ਪਿੰਡ ਤੋਂ ਫਰਿੱਜ ਲੈ ਆਉਣੇ। ਉਹ ਕਹਿੰਦੇ ਕਿ ਸਾਡੀਆਂ ਫਰਿੱਜਾਂ ਜਿਹੜੀਆਂ ਚੱਲ ਰਹੀਆਂ, ਤੁਸੀਂ ਬੇਚਿੰਤ ਹੋ ਕੇ ਜਾਓ, ਫਰਿੱਜਾਂ ਚੱਲਣਗੀਆਂ, ਇਹ ਜ਼ਿੰਮੇਵਾਰੀ ਸਾਡੀ ਆ, ਲਾਸ਼ਾਂ ਤੁਹਾਡੀਆਂ ਨਹੀਂ ਖਰਾਬ ਹੋਣ ਦਿਆਂਗੇ। ਪਰ ਬਣਿਆ ਕੀ ਕਿ ਕੱਲ੍ਹ ਤੋਂ ਲੈ ਕੇ ਹੁਣ ਤੀਕ ਵੀ ਕੋਈ ਫਰਿੱਜ ਹੀ ਨਹੀਂ ਚੱਲੀ ਤੇ ਸਾਡੀਆਂ ਜਿਹੜੀਆਂ ਲਾਸ਼ਾਂ, ਡੈੱਡ ਬੋਡੀਆਂ ਉਹ ਖਰਾਬ ਹੋ ਗਈਆਂ ਦੋ ਨੌਜਵਾਨਾਂ ਦੀਆਂ, ਕਿ ਅਸੀਂ ਉਹਨਾਂ ਨੂੰ ਹੱਥ ਵੀ ਨਹੀਂ ਲਾ ਸਕਦੇ। ਪਰ ਅਸੀਂ ਇਹ ਮੰਗ ਕਰਦੇ ਹਾਂ ਸਰਕਾਰ ਤੋਂ ਵੀ ਇਹ ਵਾਅਦੇ ਬੜੇ ਵੱਡੇ ਕਰਦੇ ਆ ਕਿ ਹਸਪੀਟਲਾਂ ਵਿੱਚ ਬੜੇ ਪ੍ਰਬੰਧ ਆ, ਪਰ ਆਹ ਜਿਹੜਾ ਪ੍ਰਬੰਧ ਆ, ਵੇਖੋ ਕੀ ਪ੍ਰਬੰਧ ਆ ਕਿ ਜਿਹੜੀਆਂ ਬੇਅਬਦੀ, ਕਿੱਡੀ ਵੱਡੀ ਬੇਅਬਦੀ ਆ ਕਿ ਜਿਹੜੀਆਂ ਲਾਸ਼ਾਂ ਖਰਾਬ ਹੋ ਚੁੱਕੀਆਂ। ਤੇ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਇਹ ਜਿਹੜਾ ਇੱਥੋਂ ਦਾ ਸੀਐਮਓ ਜਾਂ ਜੋ ਵੀ ਸਟਾਫ ਆ, ਇਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਏ। ਗਾਂਹ ਤੋਂ ਕਿਸੇ ਵੀ ਨੌਜਵਾਨ ਦੀ, ਕਿਸੇ ਬਜ਼ੁਰਗ ਦੀ ਲਾਸ਼ ਨਾ ਖਰਾਬ ਹੋਵੇ, ਨਾ ਕੋਈ ਇਹੋ ਜਿਹਾ ਸਮਾਂ। ਵਾਹਿਗੁਰੂ ਅਗਾੜੀ ਅਰਦਾਸ ਕਰਦੇ ਕਿ ਮਾੜਾ ਕਿਸੇ ਤੇ ਆਵੇ ਜਿਹੜਾ ਸਾਡੇ ਤੇ ਆਇਆ। ਵਾਹਿਗੁਰੂ ਜੀ ਕਾ ਖਾਲਸਾ।
ਮੈਂ ਨਿਰਵੈਰ ਸਿੰਘ, ਸਾਬਕਾ ਸਰਪੰਚ ਮਲੰਗ ਸ਼ਾਹ ਵਾਲਾ। ਸਾਡੇ ਦੋ ਪਰਿਵਾਰਾਂ ਦੇ ਐਕਸੀਡੈਂਟ ਹੋ ਗਏ, ਜਿਨ੍ਹਾਂ ਦੀ ਡੈੱਡ ਬੋਡੀ ਜੀਰਾ ਹਸਪੀਟਲ ਵਿੱਚ ਰੱਖੀ ਗਈ, ਫਰਿੱਜਾਂ ਵਿੱਚ ਰੱਖੀਆਂ ਗਈਆਂ। ਫਰਿੱਜਾਂ ਖਰਾਬ ਹੋਣ ਕਰਕੇ ਇਹਨਾਂ ਚਾਲੂ ਨਹੀਂ ਕੀਤੀਆਂ। ਸਾ ਚਾਲੂ ਨਾ ਹੋਣ ਕਰਕੇ ਲਾਸ਼ਾਂ ਦੀ ਬੇਅਦਬੀ ਹੋ ਗਈ ਹੈ ਜੀ। ਲਾਸ਼ਾਂ ਵਿੱਚ ਬੋ ਮਾਰ ਰਹੀ ਹੈ ਜੀ। ਅਸੀਂ ਪ੍ਰਸ਼ਾਸਨ ਕੋਲੋਂ ਮੰਗ ਕਰਦੇ ਹਾਂ ਵੀ ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਹੋਵੇ, ਅੱਗੋਂ ਵੀ ਕਿਸੇ ਦੀ ਲਾਸ਼ ਐਵੇਂ ਨਾ ਰੁਲੇ।
ਕੱਲ੍ਹ ਸਾਡੇ ਕੋਲ ਈਵਨਿੰਗ 'ਚ ਦੋ ਡੈੱਡ ਬਾਡੀਜ਼ ਅਸੀਂ ਮੋਰਚਰੀ 'ਚੋਂ ਰਖਾਈਆਂ ਸੀ ਸੈਵਨ ਪੀ ਐਮ ਦੇ ਅਰਾਊਂਡ। ਇਹਨਾਂ ਦਾ ਐਕਸੀਡੈਂਟ ਹੋਇਆ ਸੀ ਮਖੂ ਕੋਲ। ਜਦੋਂ ਅਸੀਂ ਬਾਡੀਜ਼ ਮੋਰਚਰੀ 'ਚੋਂ ਰਖਾਈਆਂ, ਉਦੋਂ ਸਾਡਾ ਫਰੀਜ਼ਰ ਚੱਲ ਰਿਹਾ ਸੀ, ਵਰਕਿੰਗ ਕੰਡੀਸ਼ਨ 'ਚ ਸੀ। ਟੈਂਪਰੇਚਰ ਚੈੱਕ ਕਰਕੇ ਸਾਡੇ ਜੋ ਕਲਾਸ ਫੋਰ ਆ, ਉਹਨਾਂ ਨੇ ਬਾਡੀਜ਼ ਉੱਥੇ ਸਟੋਰ ਕੀਤੀਆਂ। ਅੱਜ ਜਦੋਂ ਪੋਸਟਮਾਰਟਮ ਲਈ ਚੈੱਕ ਕੀਤਾ ਤਾਂ ਪਿਛਲੇ ਇੱਕ ਦੋ ਘੰਟੇ ਪਹਿਲਾਂ ਹੀ ਕੋਈ ਇਲੈਕਟ੍ਰੀਕਲ ਫਾਲਟ ਹੋਣ ਕਰਕੇ ਮੋਰਚਰੀ ਦਾ ਫਰੀਜ਼ਰ ਬੰਦ ਸੀ। ਬਾਕੀ ਜੋ ਮੋਰਚਰੀਜ਼ ਦੀ ਬਾਡੀਜ਼ ਜੋ ਦੋ ਪਈਆਂ ਹੋਈਆਂ ਸੀ, ਉਹਨਾਂ ਦੀ ਕੰਡੀਸ਼ਨ ਨਾਰਮਲ ਸੀ, ਜੋ ਨਾਰਮਲ ਆਪਾਂ twenty four hour store ਕਰਦੇ ਹਾਂ, ਕਿਉਂਕਿ ਟੈਂਪਰੇਚਰ ਮੇਨਟੇਨ ਕੀਤਾ ਹੋਇਆ ਸੀ। ਜੋ ਮੋਰਚਰੀ ਦਾ ਫਰੀਜ਼ਰ ਸੀ, ਉਹਦਾ ਟੈਂਪਰੇਚਰ ਮੇਨਟੇਨ ਸੀ। ਬਾਡੀਜ਼ ਨੂੰ ਕੋਈ ਡੀਕੰਪ ਕੋਈ ਡੀਕੰਪੋਜੀਸ਼ਨ ਕੁਛ ਨਹੀਂ ਹੋਇਆ ਇਹੋ ਜਿਹਾ, ਉਹ ਥੋੜ੍ਹਾ ਜ਼ਿਆਦਾ ਅਟੈਂਡੈਂਸ ਹਾਈਪਰ ਹੋ ਗਈ।
ਰੋਡ ਐਕਸੀਡੈਂਟ ਹੋਇਆ ਜੀ ਮਖੂ ਥਾਣੇ 'ਚ ਖਡੂਰ ਦੇ ਲਾਗੇ ਜੀਟੀ ਰੋਡ ਤੇ। ਦਿਲਬਾਗ ਸਿੰਘ ਸੀਗਾ ਪਿੰਡ ਪੱਧਰੀ ਤੋਂ ਤੇ ਇੱਕ ਸੁਖਵੰਤ ਸਿੰਘ ਸੀਗਾ ਮਲੰਗ ਸ਼ਾਹ ਵਾਲੇ ਤੋਂ। ਦੋਨੇ ਰਿਸ਼ਤੇਦਾਰ ਸੀ, ਮੋਟਰਸਾਈਕਲ ਤੇ ਜਾ ਰਹੇ ਸੀਗੇ ਤੇ ਕਾਰ ਜਿਹਦੇ ਨਾਲ ਇਹਨਾਂ ਦਾ ਐਕਸੀਡੈਂਟ ਹੋਇਆ, ਰੋਡ ਐਕਸੀਡੈਂਟ। ਉਹਦੇ ਵਿੱਚ ਜਿਹੜੀ ਐਫ I R ਦਰਜ ਕੀਤੀ ਗਈ ਹੈ ਧਾਰਾ ਤਿੰਨ ਸੌ ਚਾਰ ਏ, ਦੋ ਸੌ ਉਨਾਸੀ, ਚਾਰ ਸੌ ਸਤਾਈ ਆਈ ਪੀ ਸੀ ਐਕਟ ਦੇ ਤਹਿਤ।
ਜਿਹੜੀ ਗੱਡੀ ਨਾਲ ਜੀ ਐਕਸੀਡੈਂਟ ਹੋਇਆ, ਗੱਡੀ ਕਬਜ਼ੇ ਲੈ ਲਈ ਗਈ?
ਹਾਂਜੀ ਹਾਂਜੀ ਗੱਡੀ ਕਬਜ਼ੇ ਜਿੰਨ ਕਾਰ ਜੀ।